ਅੱਜ 12/12/2025 ਦਾ ਦਿਨ ਆ। ਅੱਜ ਪਿੰਡ ਰਾਮਿਆਣੇ ਆਇਆ ਪੁੱਤਰ ਤੂੰ ਵੀ। ਪਿੰਡ ਰਾਮਿਆਣੇ, ਡਿਸਟ੍ਰਿਕਟ ਫਰੀਦਕੋਟ 'ਚ ਖੜੇ ਆ ਵੀਰੋ। ਤੁਹਾਨੂੰ ਪਤਾ ਹੀ ਹੈ ਵੀ ਵੜੈਚ ਟਰੈਕਟਰ ਵਾਲੇ ਵੀਰੋ ਕਿੰਨਾ ਕੁ ਭੋਲਾ ਭਾਲਾ ਜਿਹਾ ਆਪਦਾ ਕੰਮ ਕਰਦੇ ਆ, ਸੱਚੀ ਸੁੱਚੀ ਜੀ ਕਮਾਈ ਕਰਦੇ ਆ ਵੀਰੋ। ਵੀ ਕਿੱਥੋਂ ਵੀ ਟਰੈਕਟਰ ਲੈਂਦੇ ਆ, ਕਿਤੇ ਮੈਂ ਨਾਲ ਹੁੰਨਾਗਾ, ਉੱਥੋਂ ਹੀ ਆਪਾਂ ਵੀਡੀਓ ਪਾ ਕੇ ਦੱਸਦੇ ਆ ਵੀ ਕਿੱਥੋਂ ਟਰੈਕਟਰ ਲਿਆਗਾ ਜਾਂ ਕਿਹੜੇ ਬੰਦਿਆਂ ਨੂੰ ਵੇਚਿਆਗਾ। ਤਕਰੀਬਨ ਕੋਸ਼ਿਸ਼ ਕਰਦੇ ਆ ਵੀ ਉਤਨੀ ਜਾਣਕਾਰੀ ਦਈਏ ਕਿੰਨੀ ਕੁ ਹੁੰਦੀ ਆ। ਬਹੁਤ ਬੰਦੇ ਕਮੈਂਟ ਕਰਦੇ ਆ ਵੀ ਤੇਰਾ ਬਹੁਤ ਗਲਤ ਕੰਮ ਆ, ਤੈਨੂੰ ਇਹ ਦੱਸਣਾ ਨਹੀਂ ਚਾਹੀਦਾ, ਤੇਰਾ ਕਾਰੋਬਾਰ ਫੇਲ ਹੋ ਜਾਊਗਾ। ਬਹੁਤ ਕਮੈਂਟ ਕਰਦੇ ਆ। ਤੁਸੀਂ ਦੱਸੋ ਵੀਰੋ, ਮੈਨੂੰ ਇਹ ਸੱਚੀ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਨਹੀਂ ਵੀ ਕਿੱਥੋਂ ਟਰੈਕਟਰ ਲਏ ਆ ਜਾਂ ਕਿੱਥੋਂ ਵੇਚੇ ਆ? ਵੀ ਕਿਵੇਂ ਤੁਹਾਨੂੰ, ਤੁਸੀਂ ਹਰ ਰੋਜ਼ ਮੇਰੀ ਵੀਡੀਓ ਦੇਖਦੇ ਹੋ, ਵੀ ਇਹ ਕੰਮ ਸਹੀ ਲੱਗਦਾ ਤੁਹਾਨੂੰ ਜਾਂ ਗਲਤ ਲੱਗਦਾ, ਤੁਹਾਡੇ ਹਿਸਾਬ ਨਾਲ ਹੀ ਚੱਲਦੇ। ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ।
ਲਖਵੀਰ ਸਿੰਘ।
ਹਾਂਜੀ।
ਅੱਜ ਬਾਈ ਦਾ ਨਾਮ ਲਖਵੀਰ ਸਿੰਘ ਆ। ਤੇਰਾ ਨਾਮ ਕੀ ਹੈ?
ਅਰਪਣ।
ਅਰਪਣ।
ਹਾਂਜੀ।
ਅਰਪਣ ਸਿੰਘ, ਪਿੰਡ ਰਾਮਿਆਣਾ।
ਰਾਮਿਆਣਾ।
ਪਿੰਡ ਰਾਮਿਆਣੇ ਤੋਂ ਅੱਜ 5210 ਗੇਅਰ ਪ੍ਰੋ ਲਿਆ ਗਾ ਵੀਰੋ ਟਰੈਕਟਰ। ਬਾਈ ਨੇ ਨਵਾਂ ਕਢਾਇਆ ਹੋਇਆਗਾ। ਨਵੀਂ ਕਢਾਇਆ ਨਾ ਬਾਈ?
ਨਵਾਂ ਕਢਾਇਆ ਜੀ।
ਤੇਰੇ ਨਾਂ ਤੇ ਆ ਨਾ?
ਹਾਂਜੀ, ਪਹਿਲੇ ਨਾਂ ਜੀ।
ਪਹਿਲੇ ਨਾਂ ਤੇ ਆ। ਆਹ ਟਰੈਕਟਰ ਦੇ ਬੰਨੀ ਮਾਰਦੇ ਨੇ ਕੈਮਰਾ। ਆਹ ਦੇਖੋ, ਸਾਰਾ ਓਰੀਜਨਲ ਹੀ ਹੈ ਵੀਰੋ। ਕਿਵੇਂ ਹੁਣ ਅਸੀਂ ਕੱਲਾ ਬੈਂਪਰ ਰੰਗ ਕਰਾਵਾਂਗੇ ਜਾ ਕੇ, ਤੇ ਕਿਵੇਂ ਆ ਹਿੱਸੇ ਤੋਂ ਰੰਗ ਲਿਆ ਪਿਆ, ਇੰਨਾ ਕੁ ਆਹ ਕਰਾਵਾਂਗੇ। ਇੰਨਾ ਮਾੜਾ ਮੋਟਾ ਰੰਗ ਬੰਗ ਪਤਾ ਲੱਗ ਹੀ ਜਾਂਦਾ ਤੁਹਾਨੂੰ। ਆਹ ਦੇਖੋ ਵੀਰੋ, ਖੁੱਲਦੇ ਹਿੱਸੇ ਵਾਲਾ ਟਰੈਕਟਰ ਆ। ਤੇ ਕਿੰਨੇ ਘੰਟੇ ਚੱਲੇ ਪੁੱਤਰਾ?
ਇਹ 1741 ਘੰਟੇ।
1700 1700 ਤੇ 41 ਘੰਟੇ ਚੱਲੇ।
41 ਜੀ।
ਇੱਧਰ ਆਇਓ ਵੀਰੇ।
ਹਾਂਜੀ।
ਇੱਧਰ ਆ ਤੂੰ। 1741, ਮਾੜਾ ਜਿਹਾ ਸਟਾਰਟ ਕਰਕੇ ਦਿਖਾਈ ਵੀਰੇ। ਆਹ ਦੇਖੋ ਵੀਰੋ, ਕੋਈ ਵੀ ਚਾਬੀ ਨਹੀਂ ਲੱਗੀ, ਕੋਈ ਪੰਪ ਨਾਲ ਛੇੜਖਾਨੀ ਨਹੀਂ ਕਰੀ। ਕਿਉਂ ਬਾਜ ਇਹਦੀ ਪਤਾ ਨਹੀਂ ਕਿਹੋ ਜੀ ਮਰਜ਼ੀ ਬਣਾ ਲਓ, ਇਹਦੀ ਬਾਜ ਕਿਹੋ ਜੀ ਓਰੀਜਨਲ ਆ, ਉਹੋ ਜੀ ਬਾਜ ਆ। ਇੱਧਰ ਦਿਖਾਈ ਮੀਟਰ ਤੇ। 1700, ਬੰਦ ਕਰ ਦੇ ਬਈ। 1700 ਤੇ 41 ਘੰਟੇ ਚੱਲਿਆ ਹੋਇਆਗਾ ਟਰੈਕਟਰ। ਇਹ ਟਰੈਕਟਰ ਬਾਈ ਨੇ ਨਵਾਂ ਕਢਾਇਆਗਾ, ਫਸਟ ਪਾਰਟੀ ਦਾ ਟਰੈਕਟਰ ਆ। ਜੇਕਰ ਗੇਅਰ ਪ੍ਰੋ ਆ, ਜੇ ਟਰੈਕਟਰ ਖਰੀਦਣਾ ਤੁਸੀਂ ਵੜੈਚ ਟਰੈਕਟਰ ਜਿੱਤੇ ਆ ਕੇ ਲੱਗੂ ਵੀਰੋ। ਆ ਤੁਹਾਨੂੰ ਦਿਖਾਈ ਦਿੰਦੇ ਕਿਹੋ ਜਿਹੇ ਟਰੈਕਟਰ ਆ ਵੀ ਵਿੱਚ ਲੋਕ ਜਾਣ ਕੇ ਕਿਹੜੇ ਸ਼ਰਾਰਤੀ ਅਨਸਰ ਆ, ਜਾਣ ਕੇ ਕਹਿੰਦੇ ਰਹਿੰਦੇ ਵੀ ਐਂ ਕਰ ਦਿੰਦੇ, ਐਂ ਕਰ ਦਿੰਦੇ ਆ। ਤੇ ਇੱਕ ਬਾਈ ਆਹ ਪਾਈਪ ਜੀ ਨੂੰ ਕੀ ਹੋਇਆ ਇੱਥੇ ਇਹ?
ਇਹ ਨਾਲ ਅਟੈਚ ਕਰਦੀ ਸੀ ਇਹਦੇ ਜੀ, ਇਹ ਮੇਰੂ ਹੋ ਗਿਆ ਸੀ ਇੱਥੇ ਜੀ।
ਅੱਛਾ।
ਹਾਂਜੀ, ਹਾਂ, ਮੇਰੂ ਹੋ ਗਿਆ ਵੀਰੇ, ਪਾਈਪ ਦਾ ਟੋਟਾ ਚੜਾ ਦੇ ਇੱਕ ਦਾ ਹੀ।
ਅੱਛਾ, ਵੀ ਨਾਲ ਲਾ ਕੇ ਬਸ ਜਾਂ ਇੰਨਾ ਕੁ ਰੰਗ ਕਰਾਉਣਾ ਪਊ ਵੀਰੇ।
ਹਾਂਜੀ, ਹਾਂਜੀ।
ਜਾਂ ਇੰਨਾ ਕੰਮ ਕਰਾਉਣਾ ਪਊ। ਤੇ ਕਲੱਚ ਕਲੁੱਚ ਖੁੱਲਿਆ ਤਾਂ ਨਹੀਂ ਬਾਈ?
ਨਹੀਂ, ਨਾ ਨਾ, ਓਰੀਜਨਲ ਹੈ, ਓਰੀਜਨਲ।
ਸਾਰਾ ਓਰੀਜਨਲ ਆ?
ਓਕੇ ਜੀ, ਓਕੇ ਜੀ, ਜਮਾ ਓਰੀਜਨਲ ਜੀ।
ਸਾਰਾ ਓਰੀਜਨਲ ਟਰੈਕਟਰ ਆ ਬਾਈ, ਕਲੱਚ ਤੱਕ ਵੀ ਨਹੀਂ ਖੁੱਲਿਆ ਹੋਇਆ ਟਰੈਕਟਰ ਦਾ। ਪੰਜਾਬ ਨੰਬਰ, ਬਾਈ ਦੇ ਨਾਮ ਆ, ਪਿੰਡ ਰਾਮਿਆਣਾ। ਇੱਥੇ ਆ ਕੇ ਬਾਈ ਤੋਂ ਪਤਾ ਕਰਕੇ ਲੈ ਜਾਓ ਵੀ ਕਿਹੋ ਜਿਹਾ ਟਰੈਕਟਰ ਆ ਵੀਰੋ, ਫੇਰ ਸਾਡੇ ਕੋਲੇ ਆ ਜਾਓ। ਬਾਈ ਤੋਂ ਪਹਿਲਾਂ ਪੁੱਛ ਪੜਤਾਲ ਕਰ ਲਿਓ ਵੀ ਕਿਸ ਤਰ੍ਹਾਂ ਦਾ ਟਰੈਕਟਰ ਆ। ਬਾਕੀ ਤੁਹਾਨੂੰ ਦਿਸੀ ਜਾਂਦਾ ਜਮਾਂ ਨਵਾਂ ਟਰੈਕਟਰ ਆ। ਆਹ ਦੇਖੋ ਕਿਵੇਂ ਸ਼ੋਸ਼ ਆ, ਕਿੰਨੀ ਨਵੀਂ ਆ ਟਰੈਕਟਰ ਦੀ। ਤੇ ਆਹ ਦੇਖੋ, ਹਜੇ ਤੱਕ ਲਿਫਾਫੇ ਵੀ ਉਵੇਂ ਚੜੇ ਪਏ ਆ। ਦੇਖੋ, ਹਜੇ ਤੱਕ ਸ਼ੀਟਾਂ ਦੇ ਉਵੇਂ ਲਿਫਾਫੇ ਚੜੇ ਪਏ ਆ। ਆਹ ਡਿੱਕ ਡੁੱਕ ਜਿਹਾ ਤਾਂ ਡੰਡੇ ਡੁੰਡੇ ਤੁਹਾਨੂੰ ਬਾਈ ਨੇ ਸਾਨੂੰ ਸਾਰਾ ਸਮਾਨ ਨਾਲ ਦਿੱਤਾ ਹੀ ਆ। ਤੇ ਆਹ ਦੇਖੋ, ਜਾਂ ਵੀਰੋ ਅਸੀਂ ਕੀ ਕਰਦੇ ਆ, ਆਹ ਡਰਾਈਵਰ ਰੰਗ ਕਰਾਵਾਂਗੇ, ਮਗਰੋਂ ਡਰਾਈਵਰ ਰੰਗ ਕਰਾਵਾਂਗੇ, ਜਾਂ ਆਹ ਹੁੱਕ ਦਾ ਆਹ ਪੱਤਰਾ ਜਾਂ ਇੰਨਾ ਕੁ ਰੰਗ ਰੁੰਗ ਕਰਾਉਣੇ ਆ ਵੀਰੋ। ਬਾਕੀ ਆਹ ਦੇਖੋ ਮਰਾੜਾ ਮੂੜਾ ਦੇਖੋ ਯਾਰ, ਕਿਵੇਂ ਨਹੀਂ ਇੱਥੇ ਬਣ ਜਾਂਦੀ ਇਹਨਾਂ ਦੇ ਉਹ ਪੱਟੀ ਜੀ ਬਣ ਜਾਂਦੀ ਹੈ। ਸਾਰਾ ਨਵਾਂ ਟਰੈਕਟਰ ਪਿਆਗਾ। ਡੈਕ ਡੁੱਕ ਚੱਲਦਾ ਪੁੱਤਰਾ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ,
ਚੱਲਦਾ ਗਾ?
ਹਾਂਜੀ ਹਾਂਜੀ।
ਸਾਰਾ ਚੱਲਦਾ ਜੀ।
ਡੈਕ ਚੱਲਦਾ ਗਾ, ਥੋੜੀ ਹਾਲਤ ਡੈਕ ਦੀ ਮਾੜੀ ਹੈ, ਚੱਲ ਇਹਨੂੰ ਵਧੀਆ ਮੋਡੀਫਾਈ ਜਿਹਾ ਕਰ ਦਿਆਂਗੇ ਇਸ ਤਰ੍ਹਾਂ ਦਾ, ਜਾਂ ਇਹਦੇ ਹੁੱਡ ਰੰਗ ਕਰਵਾਵਾਂਗੇ। ਹੋਰ ਤਾਂ ਨਹੀਂ ਰੰਗ ਕਰਾਉਣ ਵਾਲਾ ਵੀ ਕਿਤੋਂ?
ਨਹੀਂ ਨਹੀਂ ਨਹੀਂ, ਹੋਰ ਕੋਈ ਨਹੀਂ, ਓਕੇ ਜੀ।
ਤੁਹਾਡੀ ਗਾਰੰਟੀ ਹੈ ਟਰੈਕਟਰ ਦੀ?
ਹਾਂਜੀ ਹਾਂਜੀ, ਗਾਰੰਟੀ ਫੁੱਲ ਜੀ, ਫੁੱਲ ਫੁੱਲ ਗਾਰੰਟੀ।
ਅੱਛਾ, ਬਾਈ ਲਖਵਿੰਦਰ ਸਿੰਘ ਨੂੰ ਪੁੱਛ ਲਿਓ ਰਾਮਿਆਣੇ ਪਿੰਡ ਆ ਕੇ ਵੀ ਇਹਦੀ ਗਾਰੰਟੀ ਹੈ।
ਹਾਂਜੀ ਹਾਂਜੀ
ਬਾਈ ਕਹਿੰਦਾ ਫੁੱਲ।
ਹਾਂਜੀ ਹਾਂਜੀ।
ਬਾਕੀ ਟਰੈਕਟਰ ਹੀ ਨਵਾਂ ਵੀਰੋ, 1700 ਕਲੱਚ ਤੱਕ ਵੀ ਨਹੀਂ ਖੁੱਲਿਆ ਹਜੇ ਤੱਕ।
ਨਹੀਂ ਨਹੀਂ, ਫੁੱਲ ਗਾਰੰਟੀ ਸਾਡੇ ਨੂੰ ਜੀ। ਰੀਜਨ ਵਾਲਾ ਹੀ ਸਾਰਾ A to Z
ਹਾਂ, clutch ਵੀ ਤੁਹਾਨੂੰ ਦਿਖਾ ਦਿੰਨੇ ਆ। ਦੇਖੋ ਕਲੱਚ ਵਾਲਾ ਜੋੜ ਦਿਖਾਈ ਥੱਲੇ ਬਹਿ ਕੇ ਹਰਮਨ। ਆਹ ਦੇਖੋ, ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ ਵੀਰੋ। ਆਹ ਦੇਖੋ, ਹਾਂ, ਆਹ ਦੇਖੋ, ਕਲੱਚ ਵਾਲਾ ਜੋੜ ਵੀ ਨਹੀਂ ਖੁੱਲਿਆ।
ਰੀਜਨ ਵਾਲਾ।
ਦੇਖੋ, ਆਹ ਦੇਖੋ, ਇੰਨਾ ਨਵਾਂ ਟਰੈਕਟਰ ਆ ਵੀਰੇ, ਕਲੱਚ ਵਾਲੇ ਹਜੇ ਤੱਕ ਜੋੜ ਨਹੀਂ ਖੁੱਲਿਆਗਾ, ਬਿਲਕੁਲ ਨਵਾਂ। ਕੋਈ ਕਲੱਚ ਹੀ ਨਹੀਂ ਖੁੱਲਿਆ, ਫਿਰ ਹੋਰ ਤਾਂ ਖੁੱਲਣੇ ਕੀ ਹੈ ਟਰੈਕਟਰ ਦਾ। ਆਹ ਟਰੈਕਟਰ ਲਿਆ ਪਿੰਡ ਰਾਮੇ। ਬੈਟਰੀ ਨਵੀਂ ਆ ਬਾਈ?
ਹਾਂ, ਬੈਟਰੀ ਨਵੀਂ ਹੈ।
ਕਿੰਨਾ ਚਿਰ ਹੋ ਗਿਆ ਤੇਰਾ ਇਹਨੂੰ?
ਇਹਨੂੰ ਹੋ ਗਈ 2.5 ਮਹੀਨੇ ਹੋ ਗਏ। ਹਾਂਜੀ, ਨਵੀਂ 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 ਨਵੀਂ।
ਅੱਛਾ, ਨਵੀਂ ਆ ਹੈ। 2.5 ਮਹੀਨੇ ਹੋ ਗਏ ਵੀਰੋ, ਜਮਾਂ ਨਵੀਂ ਬੈਟਰੀ ਇਹਦੇ ਤੇ ਖੁੱਲਦੇ ਹਿੱਸੇ ਵਾਲਾ। ਜੇ ਇਹ ਟਰੈਕਟਰ ਖਰੀਦਣਾ ਤੁਸੀਂ, ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਤੋਂ ਆ ਕੇ ਖਰੀਦ ਸਕਦੇ ਹੋ। ਬਾਈ ਕੋਲ ਤਾਂ ਦੋ ਟਰੈਕਟਰ ਸੀਗੇ ਤੇ ਬਾਈ ਨੇ ਚਲੋ ਵੀ ਕੋਈ ਆਪਦਾ ਸੌਦਾ ਕਰਿਆਗਾ, ਪੇਮੈਂਟ ਦੀ ਉਧਰ ਜ਼ਰੂਰਤ ਹੁੰਦੀ ਹੈ, ਬਾਈ ਕਹਿੰਦਾ ਨਹੀਂ ਤੇ ਵੇਚਣੇ ਨਹੀਂ ਸੀਗਾ। ਤੇ ਜਰੂਰ ਤੁਸੀਂ ਸੰਪਰਕ ਕਰ ਲਿਓ। ਬਹੁਤ ਬਹੁਤ ਧੰਨਵਾਦ। ਕਿਹੜੇ ਕਿਹੜੇ ਭਰਾ ਰਾਮਿਆਣੇ ਪਿੰਡ ਤੋਂ ਜੁੜੇ ਹੋਏ ਆ ਜਾਂ ਆਸ-ਪਾਸ ਪਿੰਡਾਂ ਤੋਂ ਜੁੜੇ ਹੋਏ ਆ, ਜਰੂਰ ਕਮੈਂਟ ਕਰਕੇ ਦੱਸਿਓ। ਅੱਜ ਵੜੈਚ ਟਰੈਕਟਰ ਵਾਲੇ ਵੀਰੋ ਤੁਹਾਡੇ ਪਿੰਡਾਂ 'ਚ ਆਏ ਹੋਏ ਆ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।